ਜ਼ਿਲ੍ਹਾ ਮਾਨਸਾ ਦੇ ਕਸਬਾ ਭਿੱਖੀ 'ਚ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਹੀ ਮੁਹਿੰਮ ਤਹਿਤ ਅੱਜ ਨਸ਼ਾ ਤਸਕਰ ਵੱਲੋਂ ਕਬਜ਼ਾ ਕੀਤੀ ਗਈ ਨਗਰ ਪੰਚਾਇਤ ਭਿੱਖੀ ਦੀ ਜ਼ਮੀਨ ਉੱਤੇ ਬਣੇ ਘਰ ਨੂੰ ਤੋੜ ਕੇ ਕਬਜ਼ਾ ਛੁਡਵਾਇਆ ਗਿਆ। ਇਹ ਨਸ਼ਾ ਤਸਕਰ, ਜਿਸ ਤੇ ਪਹਿਲਾਂ ਹੀ ਦਸ ਮਾਮਲੇ ਦਰਜ ਨੇ, ਇਸ ਵੇਲੇ ਜੇਲ੍ਹ ਵਿੱਚ ਬੰਦ ਹੈ।
ਅੱਜ ਇੱਥੇ ਜਿਹੜਾ ਸਰਕਾਰ ਨੇ ਵੈਸੇ ਮੁਹਿੰਮ ਛੇੜੀ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਕਾਰਵਾਈ ਦੇ ਤਹਿਤ ਜੇ ਕਿਸੇ ਨ- ਨਸ਼ੇ ਦੇ ਸਮਗਲਰ ਨੇ ਨਗਰ ਪੰਚਾਇਤ ਜਾਂ ਗ੍ਰਾਮ ਪੰਚਾਇਤ ਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰਕੇ ਆਪਣਾ ਘਰ ਵਗੈਰਾ ਬਣਾਇਆ ਹੋਇਆ ਹੈ, ਉਹਦੇ ਤਹਿਤ ਕਾਰਵਾਈ ਕੀਤੀ ਜਾਂਦੀ ਹੈ। ਉਸੇ ਕਾਰਵਾਈ ਦੇ ਤਹਿਤ ਅੱਜ ਨਗਰ ਪੰਚਾਇਤ ਭੀਖੀ, ਇੱਥੇ ਨਗਰ ਪੰਚਾਇਤ ਦੀ ਜ਼ਮੀਨ ਦੇ ਉੱਪਰ ਇੱਕ ਪਰਮਜੀਤ ਸਿੰਘ ਪੰਮੀ ਨਾਮ ਦਾ ਸਮਗਲਰ ਹੈ, ਜਿਹੜਾ ਇਸ ਸਮੇਂ ਵੀ ਜੇਲ੍ਹ 'ਚ ਬੰਦ ਹੈ। ਉਹ ਤੇ ਦਸ ਮੁਕੱਦਮੇ ਦਰਜ ਨੇ ਐਨਡੀਪੀਐਸ ਦੇ। ਉਹਨਾਂ ਵਿੱਚ ਦੋ ਕਮਰਸ਼ੀਅਲ ਨੇ, ਅੱਠ ਦੂਜੇ ਨੇ, ਤੇ ਇਸ ਸਮੇਂ ਵੀ ਉਹ ਜੇਲ੍ਹ ਦੇ ਵਿੱਚ ਬੰਦ ਹੈ। ਉਹਦੇ ਵੱਲੋਂ ਇੱਥੇ ਛੱਪੜ ਦੀ ਜਗ੍ਹਾ ਇੱਥੇ ਨਗਰ ਪੰਚਾਇਤ ਦੀ, ਇਹਦੇ ਵਿੱਚ ਨਜਾਇਜ਼ ਕਬਜ਼ਾ ਕਰਕੇ ਘਰ ਬਣਾਇਆ ਹੋਇਆ ਸੀਗਾ। ਉਹਦੇ ਵਿੱਚ ਫਿਰ ਨਗਰ ਪੰਚਾਇਤ ਦੇ ਜਿਹੜੇ ਅਧਿਕਾਰੀਆਂ ਨੇ ਕਾਰਵਾਈ ਕਰਦੇ ਹੋਏ as per Municipal Council Act ਨਜਾਇਜ਼ ਕਬਜ਼ਾ ਛੱਡਣ ਦਾ ਨੋਟਿਸ ਦਿੱਤਾ ਸੀ, ਪਰੰਤੂ ਉਹਦੇ ਉਹਦੇ ਵੱਲੋਂ ਨਜਾਇਜ਼ ਕਬਜ਼ਾ ਦੂਰ ਨਾ ਕਰਵਾਉਣ ਕਰਕੇ ਅੱਜ ਪੁਲਿਸ ਇਮਦਾਦ ਲੈ ਕੇ ਇਹ ਕਬਜ਼ਾ ਦੂਰ ਕਰਵਾਇਆ ਗਿਆ। ਇਹਦੇ ਵਿੱਚ ਮੈਂ ਬਤੌਰ ਡਿਊਟੀ ਮੈਜਿਸਟ੍ਰੇਟ, ਸਾਡੇ ਨਾਇਬ ਤਹਿਸੀਲਦਾਰ ਮਾਨਸਾ ਉਹ ਵੀ ਡਿਊਟੀ ਮੈਜਿਸਟ੍ਰੇਟ ਦੇ ਤੌਰ ਤੇ ਇੱਥੇ ਹਾਜ਼ਰ ਨੇ। ਪੁਲਿਸ ਡਿਪਾਰਟਮੈਂਟ ਵੱਲੋਂ ਐਸਪੀ ਸਾਹਿਬ ਆਏ ਨੇ ਤੇ ਉਹਨਾਂ ਦੀ ਸਾਰੀ ਟੀਮ ਹੈ। ਇਸ ਤੋਂ ਇਲਾਵਾ ਈਓ ਸਾਹਿਬ ਆਏ ਨੇ, ਜਿਨ੍ਹਾਂ ਨੇ ਡਿਪਾਰਟਮੈਂਟ ਦੇ ਤੌਰ ਤੇ ਕਬਜ਼ਾ ਲੈਣਾ ਹੈ। ਤੇ ਇੱਥੇ ਅਸੀਂ ਕਬਜ਼ਾ ਕਾਰਵਾਈ ਦੇ ਤਹਿਤ ਉਹਨਾਂ ਦਾ ਜਿਹੜਾ ਨਜਾਇਜ਼ ਕਬਜ਼ਾ ਸੀ ਉਹ ਦੂਰ ਕਰਵਾਇਆ।